ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਹੈਗਾ good look boutique, Goodlookreepsboutique ਦੇ ਨਾਮ ਤੇ, ਉੱਥੇ ਜਾ ਕੇ ਤੁਸੀਂ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਜਿਹੜੇ ਡਿਜ਼ਾਈਨ ਵਗੈਰਾ ਹੁੰਦੇ ਨੇ, ਜਿੱਦਾਂ ਇਹ ਅਸੀਂ ਤੁਹਾਨੂੰ ਵੀਡੀਓ ਰਾਹੀਂ ਸੂਟ ਦਿਖਾ ਰਹੇ ਹਾਂਗੇ, ਇਹ ਸਾਰੇ ਮਤਲਬ ਡੰਮੀ ਤੇ ਪੈ ਕੇ ਉੱਥੇ ਮਤਲਬ ਰੀਲਸ ਵਗੈਰਾ ਪਈਆਂ ਹੁੰਦੀਆਂ ਨੇਗੀਆਂ, ਤੁਸੀਂ ਚੈੱਕ ਕਰ ਸਕਦੇ ਹੋਗੇ। ਕਈ ਮਤਲਬ ਸੂਟ ਇੱਦਾਂ ਵੀ ਨਿਕਲ ਜਾਂਦੇ ਨੇ ਵੀ ਇਹ ਆਪਾਂ ਨੂੰ YouTube ਤੇ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਲੱਗਦਾ, ਉਹ Instagram ਤੇ ਆਪਾਂ ਡੰਮੀ ਦੇ ਰਾਹੀਂ ਵੀਡੀਓ ਪਾ ਦਿੰਦੇ ਨੇ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਹੜੇ ਅੱਜ ਵਾਲੇ ਸੂਟ ਨੇਗੇ, ਇਹ ਹੈਗੇ ਨੇ ਜੀ ਟਿਸ਼ੂ ਪ੍ਰਿੰਟ ਦੇ ਉੱਪਰ। ਇਹ ਬਹੁਤ ਜ਼ਿਆਦਾ ਆਪਣੇ ਰਿਪੀਟ ਹੋਏ ਨੇਗੇ। ਅਨਸਟਿਚ ਸੂਟ ਗਏ ਨੇ ਇਹਦੇ ਨਾਲ ਦੇ, ਉਹਦੀ ਆਪਾਂ ਤੋਂ ਵੀਡੀਓ ਨਹੀਂ ਬਣੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋਗੇ ਸੂਟ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋਗੇ। ਇਹਦੇ ਨਾਲ ਦੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ। ਇਹ ਟਿਸ਼ੂ ਪ੍ਰਿੰਟ ਦੇ ਉੱਪਰ ਨੇਗੇ। ਇੱਦਾਂ ਆਪਾਂ ਇਹਨੂੰ ਡਿਜ਼ਾਈਨ ਦਿੱਤਾ ਹੈਗਾ ਵੀ ਸ਼ੇਪ ਨੈਕ ਦਾ। ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਦੁਨੀਆ ਦੇ ਹਰ ਕੋਨੇ 'ਚ ਜਿੱਥੇ ਵੀ ਬੈਠੇ ਹੋਗੇ, ਤੁਸੀਂ ਆਪਣੇ ਘਰ ਬੈਠ ਤੁਸੀਂ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋਗੇ। ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜੇ ਸਾਡੇ ਕੋਲ ਚੀਜ਼ ਕੋਈ ਵੀ ਚੀਜ਼ ਨਹੀਂ ਅਵੇਲੇਬਲ ਹੋਊਗੀ ਸੂਟ ਦੇ ਵਿੱਚੋਂ ਤਾਂ ਤੁਹਾਡੀ ਪੇਮੈਂਟ ਵਾਪਸ ਕੀਤੀ ਜਾਊਗੀ। ਜੇ ਅਵੇਲੇਬਲ ਹੋਊਗੀ ਤਾਂ ਤੁਸੀਂ ਆਪਣੀ ਪਹਿਲਾਂ ਪੇਮੈਂਟ ਪਾ ਕੇ ਜੋ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਣਾ ਰਖਵਾ ਸਕਦੇ ਹੋ ਸਕਰੀਨਸ਼ਾਟ ਤੇ ਸਕਰੀਨਸ਼ਾਟ ਭੇਜ ਕੇ। ਤਾਂ ਆਪਣੀ ਜਿਹੜੀ ਹੈਗੀ ਇਹ ਸੂਟਾਂ ਦੀ, ਜਿਵੇਂ ਤੁਸੀਂ ਅਨਸਟਿਚ ਸੂਟ ਮੰਗਾਓਗੇ ਤਾਂ ਤੁਹਾਡੀ ਪੇਮੈਂਟ ਫੁੱਲ ਪੇਮੈਂਟ ਹੋਊਗੀ, ਨਾਲ ਦੀ ਨਾਲ ਤੁਹਾਡਾ ਪਾਰਸਲ ਨਿਕਲ ਜੂਗਾ। ਅਤੇ ਜਦੋਂ ਤੁਹਾਡੀ ਪੇਮੈਂਟ ਹੋ ਜਾਂਦੀ ਹੈ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿੰਦੇ ਹੋ, ਤੁਸੀਂ ਕਹਿ ਦਿੰਦੇ ਹੋ ਵੀ ਦੀਦੀ ਸਾਡੀ ਪੇਮੈਂਟ ਹੋ ਗਈ, ਨਾਲ ਦੀ ਨਾਲ ਆਪਣਾ ਐਡਰੈਸ ਭੇਜ ਦਿਆ ਕਰੋ ਜੀ। ਜਿਹੜਾ ਸੂਟ ਸਿਲਾਈ ਲਈ ਭੇਜਦੇ ਹੋਗੇ ਉਹ ਪ੍ਰੋਪਰ ਸਾਰਾ ਨਾਪ, ਕਮਰ, ਹਿੱਪ, ਸਾਈਡ ਸੀਨ, ਤੀਰਾ ਵਗੈਰਾ, ਮੋਢੇ ਪ੍ਰੋਪਰ ਚੰਗੀ ਤਰ੍ਹਾਂ ਲਿਖ ਕੇ ਭੇਜਿਆ ਕਰੋ। ਅੱਧਾ ਨਾਪ ਨਾ ਸੈਂਡ ਕਰਿਆ ਕਰੋ ਜੀ, ਕਿਉਂਕਿ ਅਸੀਂ ਵਾਰ-ਵਾਰ ਤੁਹਾਨੂੰ ਪੁੱਛਦੇ ਆਂਗੇ ਹਨਾ ਵੀ ਤੁਹਾਡਾ ਨਾਪ ਸਹੀ ਹੈ, ਕੋਈ ਮਿਸਟੇਕ ਹੈਗੀ ਕੋਈ ਵੀ। ਜਿਹੜਾ ਤੁਹਾਡਾ ਨਾਪ ਹੋਊਗਾ, ਜੇ ਤੁਸੀਂ ਉਹ 'ਚੋਂ ਕੁਝ ਵੱਧ ਘੱਟ ਕਰਾਓਗੇ ਉੱਦਾਂ ਤੁਹਾਡਾ ਸੂਟ ਰੈਡੀ ਹੋਊਗਾ। ਜਿਹੜਾ ਤੁਹਾਡਾ ਨਾਪ ਹੋਊਗਾ ਉਸੇ ਨਾਪ 'ਤੇ ਤੁਹਾਡਾ ਸੂਟ ਰੈਡੀ ਹੋਊਗਾ। ਜੇ ਤੁਹਾਡਾ ਨਾਪ ਤੁਸੀਂ ਕਹਿੰਦੇ ਹੋ, ਨਾਪ ਦੇ ਬਾਵਜੂਦ ਵੀ ਕਹਿੰਦੇ ਹੋ ਵੀ ਸਾਡਾ ਸੂਟ ਦੀ ਫਿਟਿੰਗ ਨਹੀਂ ਸਹੀ ਹੈਗੀ, ਉਹਦੀ ਜ਼ਿੰਮੇਵਾਰ ਤੁਸੀਂ ਹੋਵੋਗੇ, ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ। ਕਿਉਂਕਿ ਅਸੀਂ ਜਦੋਂ ਵੀ ਸੂਟ ਸਟਿਚ ਹੋ ਜਾਂਦਾ ਉਦੋਂ ਬਾਅਦ 'ਚ ਨਾਪ ਦੇ ਤੁਹਾਡਾ ਨਾਪ ਆਉਂਦਾ ਜਿਹੜਾ, ਉਹਦੇ ਨਾਪ ਦੇ ਅਨੁਸਾਰ ਮਿਣ ਕੇ ਦੇਖਦੇ ਆਂਗੇ। ਜੇ ਉਹ ਪ੍ਰੋਪਰ ਨਾਪ ਹੁੰਦਾ, ਜੇ ਕੋਈ ਵਾਧ ਘੱਟ ਹੁੰਦੀ ਅਸੀਂ ਪਹਿਲਾਂ ਹੀ ਟੇਲਰ ਤੋਂ ਸਹੀ ਕਰਵਾ ਦਿੰਦੇ ਆਂਗੇ। ਸੋ ਨਾਪ ਸਾਰਾ ਸਹੀ ਭੇਜਿਆ ਕਰੋ ਤੁਸੀਂ।
ਇਹਦੇ ਨਾਲ ਹੈਗੀ ਹੈ ਜੀ ਪਲੇਨ ਸਲਵਾਰ। ਇੱਦਾਂ ਆਪਾਂ ਪੌਂਚਿਆਂ ਦੇ ਡਿਜ਼ਾਈਨਿੰਗ ਦੇਤੀ ਪ੍ਰਿੰਟ ਦੀ, ਟਿਸ਼ੂ ਦੀ ਹੀ ਬਾਟਮ ਹੈ ਇਹਦੇ ਨਾਲ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ ਜਿਹੜਾ ਸ਼ਾਈਨ ਵਾਲਾ ਸੂਟ ਆ, ਉਹਦੇ ਨਾਲ ਸ਼ਾਈਨ ਵਾਲਾ ਹੀ ਦੁਪੱਟਾ ਅੱਛਾ ਲੱਗਦਾ ਹੈਗਾ, ਬਿਨਾਂ ਸ਼ਾਈਨ ਤੋਂ ਦੁਪੱਟਾ ਨਹੀਂ ਅੱਛਾ ਲੱਗਦਾ। ਕਲਰ ਨੂੰ ਇਗਨੋਰ ਕਰਿਓ ਕਿਉਂਕਿ ਕਲਰ ਦਾ ਫਰਕ ਪੈ ਜਾਂਦਾ ਹੁੰਦਾ ਵੀਡੀਓ ਦੇ ਵਿੱਚ। ਤੇ ਇੱਦਾਂ ਆਪਾਂ ਇਹਨਾਂ ਨੂੰ ਸਮੋਸਾ ਲੈਸ ਦੇ ਕੇ ਫਿਨਿਸ਼ਿੰਗ ਕੀਤੀ ਹੈ। ਸਮੋਸਾ ਲੈਸ ਵੀ ਆਪਣੀ ਸਿੰਪਲ ਨਹੀਂ ਹੈਗੀ, ਵਿੱਚ ਕਲਰ ਹੈਗਾ ਤੇ ਨਾਲ ਗੋਲਡਨ ਟੱਚ ਦਿੱਤਾ ਹੋਇਆ ਹੈਗਾ ਲੈਸ ਦਾ। ਨੈਕਸਟ ਸੂਟ ਹੈਗਾ ਜੀ ਪ੍ਰਿੰਟ। ਇਹ ਆਪਣਾ ਰੀਵਾ ਬ੍ਰਾਂਡ ਦਾ ਸੂਟ ਹੈਗਾ। ਇਹ ਪਸ਼ਮੀਨੇ ਦੇ ਵਿੱਚ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਸੂਟ ਨਹੀਂ ਅਵੇਲੇਬਲ ਹੈਗੇ। ਤੁਸੀਂ ਸਕਰੀਨਸ਼ਾਟ ਭੇਜੋਗੇ ਜਦੋਂ ਤੁਸੀਂ ਮੈਨੂੰ ਪੁੱਛੋਗੇ ਵੀ ਇਹ ਤੁਹਾਡਾ ਕੋਈ ਸੂਟ ਅਵੇਲੇਬਲ ਹੈਗੇ ਨੇ, ਯੈਸ ਔਰ ਨੋ ਦੇ ਵਿੱਚ ਤੁਹਾਨੂੰ ਰਿਪਲਾਈ ਆ ਜਾਊਗਾ। ਜੇ ਯੈਸ ਹੋਊਗਾ ਤਾਂ ਤੁਸੀਂ ਆਪਣਾ ਆਰਡਰ ਫਾਈਨਲ ਕਰ ਸਕਦੇ ਹੋ, ਜੇ ਨੋ ਹੋਊਗਾ ਤਾਂ ਆਪਣੇ ਕੋਲੇ ਤੁਹਾਨੂੰ ਪਤਾ ਕਰਕੇ ਦੱਸ ਦਾਂਗੇ ਵੀ ਜੇ ਮਿਲ ਸਕਿਆ, ਜੇ ਨਹੀਂ ਮਿਲ ਸਕਿਆ ਤਾਂ ਫਿਰ ਤੁਸੀਂ ਹੋਰ ਆਪਸ਼ਨ ਹੁੰਦੀ ਆ ਤੁਹਾਡੇ ਕੋਲੇ, ਉੱਦਾਂ ਤੁਸੀਂ ਸੂਟ ਲੈ ਸਕਦੇ ਹੋਗੇ। ਇਹਦੇ ਨਾਲ ਆਪਾਂ ਬਲੂ ਕਲਰ ਦਾ ਦੁਪੱਟਾ ਰੱਖਿਆ ਹੈਗਾ ਤੇ ਨਾਲ ਆਪਾਂ ਦਿੱਤੀ ਹੈਗੀ ਪ੍ਰਿੰਟ ਦੇ ਵਿੱਚ ਜੋ ਵੀ ਮੈਚ ਕੀਤੇ ਕਲਰ, ਲੈਸ ਦੀ ਫਿਨਿਸ਼ਿੰਗ। ਜਾਰਜਟ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਮਲਟੀ ਕਲਰ ਦਾ, ਇਹਦਾ ਆਪਾਂ ਬਟਨ ਲਗਾ ਕੇ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ। ਬੈਕ ਤੇ ਜਿੱਪ ਲਗਾਈ ਹੈਗੀ, ਜਿੱਪ ਆਪਾਂ ਹਮੇਸ਼ਾ ਗੁੰਮ ਕਰਕੇ ਲਗਾਉਣੇ ਆਂਗੇ, ਤੇ ਬਾਜੂ ਤੇ ਡਿਜ਼ਾਈਨ ਦਿੱਤਾ। ਦੇਖੋ ਬਟਨ ਲਗਾ ਕੇ, ਜਿੰਨੇ ਕਲਰ ਮਲਟੀ ਕਲਰ ਸੀ ਨਾ ਸੂਟ ਦੇ ਵਿੱਚ, ਉੱਦਾਂ ਹੀ ਆਪਾਂ ਬਟਨ ਲਗਾਏ ਨੇਗੇ। ਬਹੁਤ ਹੀ ਜ਼ਿਆਦਾ ਸ਼ਾਨਦਾਰ ਸੂਟ ਹੈਗਾ। ਨਾਲ ਆਪਾਂ ਰੱਖੀ ਹੈਗੀ ਪਲੇਨ ਸਲਵਾਰ ਤੇ ਮੂਰੀਆਂ ਤੇ ਆਪਾਂ ਇਦਾਂ ਡਿਜ਼ਾਈਨਿੰਗ ਦਿੱਤੀ ਹੈ। ਇਹਦੇ ਨਾਲ ਰੱਖਿਆ ਆਪਾਂ ਪਿਓਰ, ਫੁੱਲ ਪਿਓਰ ਔਰਗੈਂਜ਼ਾ। ਤਿੰਨ ਕਲਰ ਆਪਾਂ ਦੁਪੱਟੇ ਦੇ ਵਿੱਚ ਲਗਵਾਏ ਨੇਗੇ, ਬੇਬੀ ਪਿੰਕ, ਫਰੋਜ਼ੀ ਤੇ ਗ੍ਰੀਨ। ਸਾਰੇ ਕਲਰ ਲਾਈਟ ਨੇਗੇ ਪਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਦੁਪੱਟਾ। ਤੇ ਲੈਸ ਵਗੈਰਾ ਦੀ ਆਪਾਂ ਪਿੰਕ ਕਲਰ ਦੀ ਫਿਨਿਸ਼ਿੰਗ ਦਿੱਤੀ ਹੈਗੀ। ਇਹਦੇ ਨਾਲ ਦੇ ਵੀ ਆਪਣੇ ਕੋਲੇ ਹੈਗੇ ਸੀ ਦੋ ਤਿੰਨ ਸੂਟ ਅਵੇਲੇਬਲ, ਪਰ ਉਹ ਅਨਸਟਿਚ ਹੀ ਸੇਲ ਹੋ ਗਏ, ਇਹ ਸਟਿਚ ਨੇ।
ਇਹਦੇ ਨਾਲ ਦਾ ਆਪਣੇ ਕੋਲੇ ਇੱਕ ਸੂਟ ਰਹਿ ਗਿਆ, ਜੇ ਤੁਸੀਂ ਇਦਾਂ ਹੀ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਮੰਗਵਾ ਸਕਦੇ ਹੋ। ਇਹ ਬਲੈਕ ਨਾਲ ਦਾ, ਇਹ ਤੇ ਆਪਾਂ ਕਰਿਆਗਾ ਵਰਕ, ਦੇਖੋ ਬਾਜੂ ਤੇ ਵਰਕ ਕੀਤਾ ਹੈਗਾ ਤੇ ਪਲੇਨ ਆਪਾਂ ਲਗਾਈਆਂ ਨੇ ਬਾਜੂ ਕਰੇਪ ਦੀਆਂ। ਇਹ ਸ਼ਿਮਰ ਦੇ ਉੱਪਰ ਸੂਟ ਹੈਗਾ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ, ਬਾਟਮ ਦੇ ਉੱਪਰ ਫਲਾਰ ਨੇਗੇ। ਇਹਦੇ ਨਾਲ ਦਾ ਮਜੈਂਟਾ ਕਲਰ ਦੇ ਵਿੱਚ ਵੀ ਨਿਓਨ ਪਿੰਕ ਦੇ ਵਿੱਚ ਰੈਡੀ ਹੋਇਆ ਸੂਟ, ਉਹ ਵੀ ਤੁਹਾਡੇ ਲਈ ਜਲਦ ਵੀਡੀਓ ਲੈ ਕੇ ਆਵਾਂਗੇ। ਇੰਸਟਾਗ੍ਰਾਮ ਤੇ ਤੁਸੀਂ ਰੀਲਸ ਵਗੈਰਾ ਵੀ ਚੈੱਕ ਕਰ ਸਕਦੇ ਹੋ, ਜਿੱਦਾਂ ਅਸੀਂ ਸੂਟ ਵੀਅਰ ਕਰ ਦਿਆਂਗੇ, ਮੈਂ ਖੁਦ ਵੀ ਮਤਲਬ ਵੀਅਰ ਕਰ ਦਿਆਂਗੇ, ਤਾਂ ਉੱਦਾਂ ਉੱਤੇ ਪੋਸਟਾਂ ਪਾਈਆਂ ਹੁੰਦੀਆਂ ਨੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਪਹਿਨਿਆ ਹੋਇਆ ਜ਼ਿਆਦਾ ਸੂਟ ਤੁਹਾਨੂੰ ਜ਼ਿਆਦਾ ਪਤਾ ਲੱਗਦਾ ਹੋਣਾ ਹਨਾ ਵੀ ਕਿੱਦਾਂ ਦਾ ਲੱਗਦਾ। ਨਾਲ ਆਪਾਂ ਰੱਖਿਆ ਹੈਗਾ ਦੁਪੱਟਾ ਸੁਪਰ ਨੈਟ ਦਾ, ਨੂੰ ਆਪਾਂ ਦਿੱਤੀ ਹੈ ਮਲਟੀ ਕਲਰ ਦੀ ਲੈਸ। ਇਹਦੇ ਨਾਲ ਦਾ ਆਪਣੇ ਕੋਲੇ ਸਿਰਫ ਮਹਿਰੂਨ ਕਲਰ ਹੈਗਾ ਆਪਣੇ ਕੋਲੇ ਅਵੇਲੇਬਲ। ਜੇ ਤੁਸੀਂ ਇੱਦਾਂ ਹੀ ਵਰਕ ਤੋਂ ਬਿਨਾਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ, ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਜੇ ਤੁਹਾਨੂੰ ਸੇਮ ਬਲੈਕ ਵੀ ਚਾਹੀਦਾ ਹੋਇਆ ਪੁੱਛ ਲਾਂਗੇ ਵੀ ਜਿੱਥੋਂ ਵੀ ਅਸੀਂ ਸਟਾਕ ਚੱਕ ਦਿਆਂਗੇ, ਪਤਾ ਕਰ ਲਾਂਗੇ ਵੀ ਜੇ ਹੋਇਆ ਤਾਂ ਤੁਹਾਨੂੰ ਯੈਸ ਔਰ ਨੋ ਦੇ ਵਿੱਚ ਰਿਪਲਾਈ ਹੋ ਜਾਊਗਾ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਚੈਨਲ ਤੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।